Punjab Police Constable 2025 ਦੇ Physical Trail ਦੇ ਲਈ ਸੈਕੰਡ List ਆ ਜਿਹੜੀ, ਉਹ ਕਦੋਂ ਆਵੇਗੀ? ਤੇ ਦੂਸਰੇ ਨੰਬਰ ਤੇ ਜਿਹੜਾ ਸਵਾਲ ਹੈਗਾ ਕਿ 50-55 ਨੰਬਰ ਵਾਲੇ ਜਿਹੜੇ ਸਟੂਡੈਂਟ ਨੇ, ਕੀ ਉਹਨਾਂ ਨੂੰ Physical Trail ਦੇਣ ਲਈ ਬੁਲਾਇਆ ਜਾਊਗਾ ਜਾਂ ਨਹੀਂ ਬੁਲਾਇਆ ਜਾਊਗਾ? ਐਦਾਂ ਦੇ ਬਹੁਤ ਸਾਰੇ ਹੋਰ ਸਵਾਲ ਨੇ ਜਿਹੜੇ ਆਪਣੀਆਂ ਪੁਰਾਣੀਆਂ ਵੀਡੀਓਜ਼ ਦੇ ਨੀਚੇ ਬਹੁਤ ਸਾਰੇ ਭੈਣ ਭਰਾ ਕਮੈਂਟ ਕਰ ਰਹੇ ਸੀਗੇ। ਇਹਨਾਂ ਸਵਾਲਾਂ ਦੀ ਜਵਾਬ ਦੇਵਾਂਗੇ ਵੀ ਜਿਹੜੀ ਸੈਕੰਡ List ਆ ਉਹ ਆਊਗੀ, ਜੇ ਆਊਗੀ ਤਾਂ ਉਹ ਕਦੋਂ ਤੱਕ ਆਉਣ ਦੇ ਚਾਂਸ ਬਣਦੇ ਨੇਗੇ। ਸਾਰੀ ਗੱਲ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ। ਛੋਟੀ ਜਿਹੀ ਵੀਡੀਓ ਹੋਊਗੀ। ਵੀਡੀਓ 'ਚ ਦਿੱਤੀ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਜਾਂਦੇ ਜਾਂਦੇ ਵੀਡੀਓ ਨੂੰ ਇੱਕ ਲਾਈਕ ਕਰ ਜਿਓ। ਐਦਾਂ ਹੀ ਪੰਜਾਬ ਪੁਲਿਸ ਹੋਵੇ ਚਾਹੇ ਪੰਜਾਬ ਦੀ ਕੋਈ ਹੋਰ ਭਰਤੀ, ਉਸ ਨਾਲ ਸੰਬੰਧਿਤ ਅਪਡੇਟ ਲੈਣਾ ਚਾਹੁੰਦੇ ਹੋ ਤਾਂ ਆਪਣੇ YouTube channel ਆ ਜਿਹੜਾ, ਇਸ ਨੂੰ ਜਰੂਰ ਸਬਸਕ੍ਰਾਈਬ ਕਰੋ। ਤੇ ਸਬਸਕ੍ਰਾਈਬ ਕਰਨਾ ਤੁਹਾਨੂੰ ਇਹ ਵੀ ਫਾਇਦਾ ਹੈਗਾ, ਜਿਹੜੇ ਭੈਣ ਭਰਾ 2026 ਦੇ ਵਿੱਚ Punjab Police Constable ਦੀ ਭਰਤੀ ਦੇਖਣਾ ਚਾਹੁੰਦੇ ਨੇਗੇ, ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵੀਡੀਓ ਲੈ ਕੇ ਆਵਾਂਗੇ ਉਹਨਾਂ ਦੇ ਲਈ ਤੇ ਉਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਫ੍ਰੀ ਦੇ ਵਿੱਚ ਕਿਵੇਂ ਪੰਜਾਬ ਪੁਲਿਸ ਦੀ ਜਿਹੜੀ ਤਿਆਰੀ ਹੈਗੀ ਉਹ ਕਰ ਸਕਦੇ ਹੋ। ਤੇ ਦੂਸਰੇ ਨੰਬਰ ਤੇ ਜਿਹੜੇ ਭੈਣ ਭਰਾ ਕਿਤਾਬਾਂ ਤੋਂ ਤਿਆਰੀ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਵੀ ਦੱਸਾਂਗੇ ਵੀ ਉਹ ਕਿਹੜੀਆਂ-ਕਿਹੜੀਆਂ ਕਿਤਾਬਾਂ ਪੜ੍ਹ ਕੇ 2026 ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਸਕਦੇ ਨੇ। ਤੀਸਰੀ ਗੱਲ, ਜੇਕਰ ਕੋਈ ਭੈਣ ਭਰਾ ਕੋਰਸ ਲੈਣਾ ਚਾਹੁੰਦਾ ਹੈਗਾ ਤਾਂ ਉਹਨਾਂ ਨੂੰ ਇਹ ਵੀ ਦੱਸਾਂਗੇ ਵੀ ਕਿਹੜੇ ਇੰਸਟੀਚਿਊਟ ਦਾ ਕੋਰਸ ਜਿਹੜਾ ਤੁਸੀਂ ਲੈ ਸਕਦੇ ਹੋ ਅਤੇ ਕਿਸ ਇੰਸਟੀਚਿਊਟ ਤੋਂ ਸਭ ਤੋਂ ਜ਼ਿਆਦਾ ਜਿਹੜੇ ਸਟੂਡੈਂਟ ਨੇ ਉਹ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਰਹੇ ਨੇ। ਜੇਕਰ ਤੁਸੀਂ ਵੀ ਇਹ ਜਾਣਨਾ ਚਾਹੁੰਦੇ ਹੋ ਤਾਂ ਆਪਣੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਦਾਂ ਦੀ ਵੀਡੀਓ ਜਿਹੜੀ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ। ਉਮੀਦ ਆ ਚੈਨਲ ਸਬਸਕ੍ਰਾਈਬ ਕਰ ਲਿਆ ਹੋਊ। ਹੁਣ ਵਧਦੇ ਹਾਂ ਅੱਗੇ ਤੇ ਗੱਲ ਕਰਦੇ ਹਾਂ ਇਹਨਾਂ ਸਵਾਲਾਂ ਦੇ ਬਾਰੇ। ਸਭ ਤੋਂ ਪਹਿਲਾਂ ਗੱਲ ਕਰ ਲਈਏ ਵੀ ਜਦੋਂ 2024 ਦੇ ਵਿੱਚ Punjab Police Constable ਦੀ ਭਰਤੀ ਆਈ ਸੀ, ਕੀ ਉਸ ਤੋਂ ਬਾਅਦ ਜਿਹੜੀਆਂ ਲਿਸਟਾਂ ਨੇ ਉਹ ਆਈਆਂ ਸੀ ਜਾਂ ਨਹੀਂ ਆਈਆਂ? ਜੇ ਗੱਲ ਕਰ ਲਈਏ 2024 ਦੀ, ਤਾਂ 2024 ਦੇ ਵਿੱਚ ਜਦੋਂ Physical Trail ਹੋਏ ਸੀ, Physical Trail ਸਮਾਪਤ ਹੋਣ ਤੋਂ ਬਾਅਦ, ਯਾਨੀ ਕਿ ਜਦੋਂ Physical Trail ਆਪਣੇ ਕੰਪਲੀਟ ਹੋ ਗਏ ਸੀ, ਕੰਪਲੀਟ ਹੋਣ ਤੋਂ 2 ਦਿਨਾਂ ਬਾਅਦ ਹੀ ਜਿਹੜੀਆਂ ਲਿਸਟਾਂ ਨੇ ਉਹ ਆ ਗਈਆਂ ਸੀ। ਯਾਨੀ ਕਿ ਹਾਂ ਵੀ 2024 ਦੇ ਵਿੱਚ ਜਿਹੜੀ ਲਿਸਟ ਆ, ਸੈਕੰਡ List ਆ ਫਿਜ਼ੀਕਲ ਦੇ ਲਈ, ਉਹ ਆਈਆਂ ਸੀ ਤੇ ਦੁਬਾਰਾ ਫਿਜ਼ੀਕਲ ਨੇ ਜਿਹੜੇ ਉਹ ਹੋਏ ਸੀ। ਜੇ ਗੱਲ ਕਰ ਲਈਏ 2024 ਦੇ ਵਿੱਚ ਮੁੰਡਿਆਂ ਦੀ, ਤਾਂ ਮੁੰਡੇ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਸੀਗੇ, ਚਾਹੇ ਉਹ ਜਨਰਲ ਸੀਗੇ, EW ਸੀ, SC, MB, ਚਾਹੇ ਐਕਸ ਸਰਵਿਸਮੈਨ, ਚਾਹੇ ਤੁਹਾਡੀ ਕੋਈ ਹੋਰ ਕੈਟਾਗਰੀ ਨਾਲ ਤੁਸੀਂ ਸੰਬੰਧ ਰੱਖਦੇ ਸੀਗੇ, ਤਾਂ 2024 ਦੇ ਵਿੱਚ ਮੁੰਡਿਆਂ ਦੀ ਕੋਈ ਵੀ ਸੈਕੰਡ List ਆ ਜਿਹੜੀ ਉਹ ਨਹੀਂ ਆਈ ਸੀਗੀ। ਕੇਵਲ ਕੁੜੀਆਂ ਦੀਆਂ ਜਿਹੜੀਆਂ ਸੈਕੰਡ ਲਿਸਟਾਂ ਸੀ ਉਹ ਆਊਟ ਕੀਤੀਆਂ ਗਈਆਂ ਸੀਗੀਆਂ 2024 ਦੇ ਵਿੱਚ। ਤਾਂ 2024 ਦੇ ਵਿੱਚ ਮੁੰਡਿਆਂ ਨੂੰ ਤਾਂ ਦੁਬਾਰਾ ਫਿਜ਼ੀਕਲ ਦੇ ਲਈ ਨਹੀਂ ਬੁਲਾਇਆ ਗਿਆ ਸੀ। ਜੇ ਗੱਲ ਕਰ ਲਈਏ ਕੁੜੀਆਂ ਦੀ, ਤਾਂ ਕੁੜੀਆਂ ਨੂੰ ਵੀ ਹਰ ਇੱਕ ਕੈਟਾਗਰੀ ਨਾਲ ਸੰਬੰਧ ਰੱਖਣ ਵਾਲੀਆਂ ਕੁੜੀਆਂ ਨੂੰ ਨਹੀਂ ਬੁਲਾਇਆ ਗਿਆ ਸੀ। ਕੇਵਲ ਦੋ ਕੈਟਾਗਰੀ ਦੀਆਂ ਜਿਹੜੀਆਂ ਕੁੜੀਆਂ ਸੀ, ਉਹਨਾਂ ਨੂੰ ਦੁਬਾਰਾ Physical Trail ਦੇ ਲਈ ਬੁਲਾਇਆ ਗਿਆ ਸੀ। ਇੱਕ ਤਾਂ ਸੀਗੀਆਂ SC, MB ਤੇ ਦੂਸਰੀ EWS। ਯਾਨੀ ਕਿ ਜਿਹੜੀਆਂ ਦੋਨੋਂ ਕੈਟਾਗਰੀ ਨਾਲ ਸੰਬੰਧ ਰੱਖਣ ਵਾਲੀਆਂ ਕੁੜੀਆਂ ਸੀ, ਉਹਨਾਂ ਦੀਆਂ ਜਿਹੜੀਆਂ ਲਿਸਟਾਂ ਨੇ ਉਹ ਦੁਬਾਰਾ ਆਊਟ ਕੀਤੀਆਂ ਗਈਆਂ ਸੀ ਤੇ ਉਹਨਾਂ ਦੇ ਦੁਬਾਰਾ Physical Trail ਨੇ ਜਿਹੜੇ ਉਹ ਹੋਏ ਸੀ।
ਕਿਉਂਕਿ ਪਿਛਲੀ ਵਾਰ 2024 ਦੇ ਵਿੱਚ SC MB category ਹੋ ਗਈ, ਚਾਹੇ EWS category ਹੋ ਗਈ, ਇਹਨਾਂ ਨਾਲ ਸੰਬੰਧ ਰੱਖਣ ਵਾਲੀਆਂ ਜਿਹੜੀਆਂ ਕੁੜੀਆਂ ਸੀ, ਉਹਨਾਂ ਤੋਂ ਬਹੁਤ ਘੱਟ ਕੁੜੀਆਂ ਦੇ ਜਿਹੜੇ Physical Trail ਨੇ ਉਹ ਕਲੀਅਰ ਹੋਏ ਸੀ, ਯਾਨੀ ਕਿ ਘੱਟ ਕੁੜੀਆਂ ਨੇ ਟਰਾਇਲ ਨੇ ਜਿਹੜੇ ਉਹ ਕਲੀਅਰ ਕੀਤੇ ਸੀ। ਇਸ ਕਰਕੇ ਨਵੀਆਂ ਕੁੜੀਆਂ ਨੇ ਜਿਹੜੀਆਂ, ਉਹਨਾਂ ਨੂੰ ਬੁਲਾਇਆ ਗਿਆ ਸੀ ਅਤੇ ਉਹਨਾਂ ਦੇ Physical Trail ਨੇ ਜਿਹੜੇ ਲਏ ਗਏ ਸੀ, ਤਾਂ ਜੋ ਇਹਨਾਂ ਕੈਟਾਗਰੀ ਜਿਹੜੀਆਂ ਕੁੜੀਆਂ ਨੇ ਉਹਨਾਂ ਦੀਆਂ ਪੋਸਟਾਂ ਨੇ ਜਿਹੜੀਆਂ ਭਰੀਆਂ ਜਾ ਸਕਣ। ਅਤੇ ਹੁਣ ਗੱਲ ਕਰ ਲੈਂਦੇ ਹਾਂ 2025 ਦੀ, ਕਿ 2025 ਦੇ ਵਿੱਚ ਜਿਹੜੀ ਸੈਕਿੰਡ List ਹੈ Physical Trail ਦੇ ਲਈ ਉਹ ਆਊਗੀ ਜਾਂ ਵੀ ਨਹੀਂ ਆਊਗੀ। ਅਤੇ ਜੇ ਗੱਲ ਕਰੀਏ ਵੀ 2025 ਦੀ, ਪਿਛਲੀ ਵਾਰ ਕੀ ਹੋਇਆ ਸੀ? 2024 ਦੇ ਵਿੱਚ Physical Trail ਸਮਾਪਤ ਹੋਣ ਤੋਂ 2 ਦਿਨ ਬਾਅਦ ਹੀ ਜਿਹੜੀਆਂ ਲਿਸਟਾਂ ਨੇ ਉਹ ਆਊਟ ਹੋ ਗਈਆਂ ਸੀ। ਅਤੇ ਜੇ ਗੱਲ ਕਰ ਲਈਏ 2025 ਦੀ, ਤਾਂ ਅੱਜ ਹੋ ਗਈ 5 ਤਰੀਕ ਜਿੱਦੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ, 5 ਨਵੰਬਰ, ਅਤੇ ਹਾਲੇ ਤੱਕ ਕੋਈ ਵੀ ਸੈਕਿੰਡ List ਆ ਜਿਹੜੀ ਉਹ ਨਹੀਂ ਆਈ, ਕਿਉਂਕਿ Physical Trail ਖਤਮ ਹੋਇਆਂ ਨੂੰ ਲਗਭਗ 16-17 ਦਿਨ ਨੇ ਜਿਹੜੇ ਹੋ ਚੁੱਕੇ ਨੇਗੇ ਅਤੇ ਹਾਲੇ ਤੱਕ ਨਾ ਤਾਂ ਕੋਈ ਲਿਸਟ ਆਈ ਆ ਅਤੇ ਨਾ ਹੀ ਕੋਈ ਪੁਲਿਸ ਵੱਲੋਂ ਕੋਈ ਬਿਆਨ ਆਇਆ ਗਾ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਲਿਸਟਾਂ ਨੇ ਕੱਢਾਂਗੇ। ਆਪਾਂ ਆਪਣੀ ਪੁਰਾਣੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਵੀ ਲਗਭਗ 10,200 ਸਟੂਡੈਂਟ ਨੇ ਜਿਹੜੇ ਉਹ Physical Trail ਆ ਉਹ ਕਲੀਅਰ ਕਰ ਚੁੱਕੇ ਨੇਗੇ। ਅਤੇ ਜੇ ਪੋਸਟਾਂ ਦੀ ਗੱਲ ਕਰ ਲਈਏ, ਉਹ 1750 ਦੇ ਕਰੀਬ ਕੁੱਲ ਪੋਸਟਾਂ ਨੇਗੀਆਂ, ਯਾਨੀ ਕਿ ਪੋਸਟਾਂ ਤੋਂ ਲਗਭਗ ਕਈ ਗੁਣਾ ਸਟੂਡੈਂਟ ਨੇ ਜਿਹੜੇ ਉਹ Physical Trail clear ਕਰ ਗਏ ਨੇ। ਇਸ ਕਰਕੇ ਇਸ ਵਾਰ ਪੂਰੇ ਪੂਰੇ ਚਾਂਸ ਨੇ ਵੀ ਕੋਈ ਸੈਕਿੰਡ List ਆ ਜਿਹੜੀ ਉਹ ਨਹੀਂ ਆਉਣੀ, ਕਿਉਂਕਿ ਕਾਫੀ ਸਟੂਡੈਂਟਾਂ ਨੇ ਜਿਹੜੀ ਪੋਸਟਾਂ Physical Trail ਨੇ ਉਹ ਕਲੀਅਰ ਕੀਤੇ ਨੇ ਅਤੇ Physical Trail ਨੇ ਜਿਹੜੇ ਖਤਮ ਹੋਇਆਂ ਨੂੰ ਵੀ ਕਾਫੀ ਟਾਈਮ ਹੋ ਗਿਆ ਗਾ, ਵੀ ਜੇਕਰ ਕੋਈ ਸਟੂਡੈਂਟ ਦੁਬਾਰਾ Physical Trail ਲਈ ਬੁਲਾਉਣਾ ਹੁੰਦਾ ਤਾਂ ਪੰਜਾਬ ਪੁਲਿਸ ਡਿਪਾਰਟਮੈਂਟ ਹੁਣ ਤੱਕ ਕੋਈ ਨਾ ਕੋਈ ਅਪਡੇਟ ਜ਼ਰੂਰ ਦਿੰਦਾ। ਤਾਂ ਇਸ ਕਰਕੇ ਜਿਹੜੇ ਭੈਣ ਭਰਾ ਵਾਰ-ਵਾਰ ਇਹ ਕਮੈਂਟ ਕਰ ਰਹੇ ਸੀ ਜਾਂ ਜਿਹੜੇ ਭੈਣ ਭਰਾ ਇਸ ਭਰਤੀ ਤੋਂ ਆਸ ਲਾਈ ਬੈਠੇ ਨੇ, ਤਾਂ ਉਹ ਆਪਣੀ ਆਸ ਨੂੰ ਦੁਬਾਰਾ ਤਿਆਰੀ ਕਰਨ, ਉਸ ਭਰਤੀ ਤੋਂ ਕੋਈ ਵੀ ਆਸ ਆ ਜਿਹੜੀ ਆਸ ਉਮੀਦ ਨਾ ਰੱਖਣ, ਕਿਉਂਕਿ ਦੁਬਾਰਾ Physical Trail ਲਈ ਕਿਸੇ ਵੀ ਹੋਰ ਸਟੂਡੈਂਟ ਨੂੰ ਨਹੀਂ ਬੁਲਾਇਆ ਜਾਊਗਾ। ਅਤੇ ਜਿਹੜੇ ਭੈਣ ਭਰਾਵਾਂ ਦੇ ਨੰਬਰ ਗਲਤ ਸੀਗੇ, ਸੌਰੀ ਘੱਟ ਸੀਗੇ, ਉਹ ਆਉਣ ਵਾਲੇ ਕਿਸੇ ਵੀ ਪੇਪਰ ਦੀ ਤਿਆਰੀ ਹੈ ਜਿਹੜੀ ਉਹ ਕਰ ਸਕਦੇ ਨੇ, ਚਾਹੇ 2026 ਦੇ ਵਿੱਚ ਪੰਜਾਬ ਪੁਲਿਸ ਦੀ ਕਰਨ, ਚਾਹੇ ਕਿਸੇ ਹੋਰ ਦੀ ਕਰਨ, ਕਿਉਂਕਿ ਉਹਨਾਂ ਦਾ ਇਸ ਭਰਤੀ ਦੇ ਵਿੱਚ ਹੁਣ ਕੰਮ ਬਣਨਾ ਬਹੁਤ ਮੁਸ਼ਕਲ ਹੈਗਾ। ਉਮੀਦ ਆ ਵੀਡੀਓ 'ਚ ਦਿੱਤੀ ਇਨਫੋਰਮੇਸ਼ਨ ਚੰਗੀ ਲੱਗੀ ਹੋਊਗੀ। ਜੇ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਅਤੇ ਆਪਣਾ ਜਿਹੜਾ YouTube channel ਆ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।